ਸੋਈ ਸੋਈ ਦੇ, ਠੀਕ ਹੈ ਜੀ। ਜੇ ਆਪਾਂ ਭਾਈ ਗੁਰੂ ਘਰ ਨਾਲ ਜੁੜੇ ਹੋਵਾਂਗੇ ਨਾ, ਤੇ ਸਾਨੂੰ ਕਿਸੇ ਵੀ ਗੱਲ ਦੀ ਕਮੀ ਨਹੀਂ ਰਹਿਣੀ, ਠੀਕ ਹੈ ਨੀ। ਜੇ ਆਪਾਂ ਮੜ੍ਹੀਆਂ ਮਸਾਣੀਆਂ ਦੇ ਲੜ ਜੁੜੇ ਰਹਾਂਗੇ ਨਾ, ਇਹ ਨਰਕ ਧਾਰੀਆਂ ਦੇ ਡੇਰਿਆਂ ਤੇ ਜਾਵਾਂਗੇ ਤੇ ਅਸੀਂ ਖਾਲੀ ਰਹਿ ਜਾਵਾਂਗੇ, ਖਾਲੀ ਰਹਿ ਜਾਵਾਂਗੇ, ਸਾਡਾ ਕਿਤੇ ਸੇਵਾ ਘਾਲਤਾ ਨਹੀਂ ਪੈਣੀ। ਤੇ ਉਲਟਾ ਅਸੀਂ ਆਪਣੇ ਪੈਸੇ ਦੀ ਬਰਬਾਦੀ, ਟਾਈਮ ਦੀ ਬਰਬਾਦੀ, ਟਾਈਮ ਦੀ ਬਰਬਾਦੀ ਉਹ ਆਪਾਂ ਕਰਕੇ ਜਾਵਾਂਗੇ, ਸਾਡੇ ਪੱਲੇ ਕੱਖ ਨਹੀਂ। ਠੀਕ ਹੈ ਜੀ। ਇੱਕ ਆਪਾਂ ਗੁਰੂ ਘਰ ਦੇ ਵਿੱਚ, ਗੁਰੂ ਘਰ ਨਾਲ ਪ੍ਰੇਮ ਕਰਾਂਗੇ, ਸਤਿਗੁਰਾਂ ਨਾਲ ਪ੍ਰੇਮ ਕਰਾਂਗੇ, ਗੁਰੂ ਘਰ ਜਾ ਕੇ ਇਹੋ ਮੰਗ ਮੰਗਾਂਗੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਆਪ ਜੀ ਚਰਨਾਂ ਨਾਲ ਜੋੜੋ। ਠੀਕ ਹੈ, ਜਦੋਂ ਆਪ ਜੀ ਉਹਨਾਂ ਨੇ ਚਰਨਾਂ ਨਾਲ ਜੋੜ ਲਿਆ ਨਾ ਗੁਰਮੁਖੋ, ਤੇ ਫਿਰ ਕੀ ਹੁੰਦਾ? ਫਿਰ ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦੇ, ਕਿਉਂਕਿ ਉਹਨੇ ਬੜਿਆਂ ਬੜਿਆਂ ਦੇ ਘਰ ਭਰ ਦਿੱਤੇ, ਬੜੇ ਬੜਿਆਂ ਨੂੰ ਦਿਲਾਂ ਦੀ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸੁੱਖ ਦੇ ਦਿੱਤੇ, ਪਰ ਗੁਰੂ ਘਰ ਦੇ ਵਿੱਚੋਂ ਸੁੱਖ ਹੈ, ਹੋਰ ਮੜ੍ਹੀਆਂ ਮਸਾਣੀਆਂ ਨੇ ਸਾਨੂੰ ਸੁੱਖ ਨਹੀਂ ਦੇਣਾ। ਜੇ ਦੇਣਾ ਤਾਂ ਗੱਲ ਕਰ ਲਓ, ਸਾਰੀ ਸੰਗਤ ਬੈਠੀ ਹੈ, ਦੱਸ ਦਿਓ ਸਾਨੂੰ ਵੀ ਕੋਈ ਮੜ੍ਹੀ ਮਸਾਣੀ ਤੁਹਾਨੂੰ ਸੁੱਖ ਦੇ ਦੂਗੀ? ਜਿਹੜੀਆਂ ਚਾਰ ਇੱਟਾਂ ਸਾਡੇ ਵਰਗੇ ਬਾਬੇ ਲਾ ਕੇ ਬੈਠੇ ਨੇ, ਉਹ ਨਰਕ ਧਾਰੀ ਉੱਥੇ ਬੈਠੇ ਨੇ, ਆਪ ਹੀ ਨਰਕ 'ਚ ਬੈਠੇ ਨੇ, ਲੋਕਾਂ ਨੂੰ ਵੀ, ਕਿਉਂਕਿ ਆਪ ਤਾਂ ਸ਼ਰਾਬਾਂ ਪੀਂਦੇ ਨੇ, ਆਪ ਤਾਂ ਮੁਰਗੇ ਖਾਂਦੇ ਨੇ, ਆਪ ਤਾਂ ਸਿਰ ਘੁਮਾਉਂਦੇ ਨੇ। ਹਾਂਜੀ, ਜੇ ਉਹ ਕਦੇ ਭਾਈ ਉਹਨਾਂ ਨੇ ਤੁਹਾਨੂੰ ਇਹ ਨਹੀਂ ਅਕਲ ਦੇਣੀ ਵੀ ਭਾਈ ਤੁਸੀਂ ਤਾਂ ਸਿਆਣੇ ਬਣ ਜਾਓਗੇ ਫਿਰ, ਠੀਕ ਹੈ ਨੀ। ਤੇ ਇਸ ਕਰਕੇ ਭਾਈ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜਿਆ ਹੋਇਆ, ਉਹੀ ਭਾਈ ਤੁਹਾਡਾ ਜਿਹੜਾ ਪਾਰ ਤਾਰਾ, ਉੱਥੇ ਹੀ ਤੁਹਾਡਾ ਪਾਰ ਤਾਰਾ ਹੋ ਸਕਦਾ, ਕਿਉਂਕਿ ਹੋਰ ਨਹੀਂ ਹੋ ਸਕਦਾ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਨਹੀਂ ਹੋਰ ਭਾਈ ਤੁਹਾਨੂੰ ਗੁਰੂ ਕਿਤੇ ਨਹੀਂ ਕਦੇ ਲਾ ਸਕਦਾ। ਇਹ ਸ਼ਬਦ ਗੁਰੂ ਹੈ, ਠੀਕ ਹੈ ਨੀ, ਇਹਨੂੰ ਜ਼ਰੂਰ ਮੰਨਿਆ ਕਰੋ ਮੇਰਾ ਵੀਰ। ਹਾਂਜੀ, ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ, ਠੀਕ ਹੈ, ਨਹੀਂ ਤਾਂ ਕਿਤੇ ਵੀ ਕੋਈ ਸਾਡੇ ਬਾਂਹ ਫੜਨ ਵਾਲਾ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਠੀਕ ਹੈ। ਤੇ ਜਿੰਨੇ ਵੀ ਗੁਰਸਿੱਖ ਨੇ ਜਿਹੜੇ ਉਧਰ ਜੁੜੇ ਹੋਏ ਨੇ ਔਰ ਜਿਹੜੇ ਜਿਹੜੇ ਇੰਨਾ ਲਾਲਚ ਨਹੀਂ ਕਰਦੇ ਪੈਸੇ ਦਾ, ਠੀਕ ਹੈ ਨੀ, ਪੈਸੇ ਦਾ ਵੀ ਲਾਲਚ ਨਹੀਂ ਕਰਦੇ। ਕਈ ਮੇਰੇ ਵਰਗੇ ਅੱਗੇ ਬੈਠੇ ਡੇਰਿਆਂ ਤੇ।